ਪਿਛਲੇ ਹਫਤੇ ਪਾਕਿਸਤਾਨ ਦੀ ਕੋਹਿਸਤਾਨ ਡਿਸਟ੍ਰਿਕਟ ਦੇ ਵਿੱਚੋਂ, ਜਿਹੜਾ ਕਿ ਇੱਕ ਬਹੁਤ ਹੀ ਜ਼ਿਆਦਾ ਪਹਾੜੀ ਏਰੀਆ ਵਾ, 30 ਸਾਲ ਪਹਿਲਾਂ ਗੁੰਮੇ ਹੋਏ ਇੱਕ ਇਨਸਾਨ ਦੇ ਅਵਸ਼ੇਸ਼ ਮਿਲੇ ਆ। ਹੁਣ ਇਹ ਗੱਲ ਆ ਜੂਨ 1997 ਦੀ, ਜਦੋਂ ਇਹ ਵਾਲਾ ਇਨਸਾਨ ਇਸ ਏਰੀਏ ਦੇ ਵਿੱਚ ਕਿਤੇ ਗੁੰਮ ਗਿਆ ਸੀ ਤੇ ਇਹਦੀ ਪਛਾਣ ਹੁੰਦੀ ਆ ਨਸੀਰੁੱਦੀਨ ਦੇ ਨਾਮ ਦੇ ਨਾਲ। ਜਦੋਂ ਹੁਣ ਫਾਈਨਲੀ ਇਹ ਬਾਡੀ ਇਹਦੀ ਮਿਲਦੀ ਆ ਤਾਂ ਪਤਾ ਲੱਗਦਾ ਕਿ ਬਿਲਕੁਲ ਹੀ ਪਰਫੈਕਟ ਕੰਡੀਸ਼ਨ 'ਚ ਹੁੰਦੀ ਆ, ਕਿਉਂਕਿ ਬਹੁਤ ਹੀ ਜ਼ਿਆਦਾ ਭਾਰੀ ਬਰਫ਼ ਦੇ ਅੰਦਰ ਇਹ ਅਗਲੇ 30 ਸਾਲਾਂ ਤੱਕ ਦਬੀ ਰਹੀ ਤੇ ਬਰਫ਼ ਨੇ, ਇੰਨੀ ਜ਼ਿਆਦਾ ਠੰਡ ਨੇ ਇਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਾਨੀ ਨਹੀਂ ਹੋਣ ਦਿੱਤੀ। ਨਸੀਰੁੱਦੀਨ ਹੋਣਾਂ ਦੀ 30 ਸਾਲ ਪਹਿਲਾਂ ਗੁੰਮੀ ਹੋਈ ਲਾਸ਼ ਦਾ ਪਤਾ ਉਦੋਂ ਲੱਗਦਾ ਜਦੋਂ 31 ਜੁਲਾਈ ਨੂੰ ਉਮਰ ਖਾਨ ਨਾਮ ਦਾ ਇੱਕ ਚਰਵਾਹਾ ਖੈਬਰ ਪਖਤੂਨਵਾ ਏਰੀਏ ਦੇ ਲੇਡੀ ਮੀਡੋ ਗਲੇਸ਼ੀਅਰ ਦੇ ਵਿੱਚ ਆਪਣੀਆਂ ਭੇਡਾਂ ਬੱਕਰੀਆਂ ਚਰਾ ਰਿਹਾ ਹੁੰਦਾ। ਉਮਰ ਖਾਨ ਨਸੀਰੁੱਦੀਨ ਦੀ ਬਾਡੀ ਦੇਖ ਕੇ ਫੌਰਨ ਥੱਲੇ ਆਉਂਦਾ ਤੇ ਅਧਿਕਾਰੀਆਂ ਨੂੰ ਇਹਦੀ ਜਾਣਕਾਰੀ ਦਿੰਦਾ। ਉਸ ਤੋਂ ਬਾਅਦ ਮੀਡੀਆ ਨੂੰ ਦਿੱਤੀ ਆਪਣੀ ਇੰਟਰਵਿਊ ਦੇ ਵਿੱਚ ਉਮਰ ਇਹ ਕਹਿੰਦਾ ਕਿ ਮੈਨੂੰ ਹੈਰਾਨੀ ਹੋਈ ਕਿ ਨਸੀਰੁੱਦੀਨ ਦੀ ਲਾਸ਼ ਤੇ ਈਵਨ ਉਹਦੇ ਉੱਪਰ ਪਾਏ ਹੋਏ ਕੱਪੜੇ ਪੂਰੀ ਤਰ੍ਹਾਂ ਦੇ ਨਾਲ ਠੀਕ ਹਾਲਤ ਦੇ ਵਿੱਚ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਨਸੀਰੁੱਦੀਨ ਦੀ ਹੁਣੇ ਸਿਰਫ ਕੁਝ ਮਿੰਟ ਪਹਿਲਾਂ ਹੀ ਮੌਤ ਹੋਈ ਆ। ਇਸ ਲਾਸ਼ ਦੇ ਬਿਲਕੁਲ ਕੋਲੋਂ ਇੱਕ ਆਈਡੀ ਕਾਰਡ ਮਿਲਦਾ ਤੇ ਇਸੇ I card ਤੋਂ ਪਛਾਣ ਹੁੰਦੀ ਆ ਨਸੀਰੁੱਦੀਨ ਦੀ ਤੇ ਨਾਲ ਹੀ ਪਤਾ ਲੱਗਦਾ ਕਿ ਇਹ ਇਨਸਾਨ ਉਹੀ ਆ ਜਿਹੜਾ 30 ਸਾਲ ਪਹਿਲਾਂ ਇਸੇ ਏਰੀਏ ਦੇ ਵਿੱਚ ਗੁੰਮ ਗਿਆ ਸੀ। 30 ਸਾਲ ਨਹੀਂ, ਐਕਚੁਅਲੀ ਦੇ ਵਿੱਚ ਪੂਰੇ 28 ਸਾਲ ਪਹਿਲਾਂ ਨਸੀਰੁੱਦੀਨ ਤੇ ਉਹਦਾ ਭਾਈ ਕਥੀਰੁੱਦੀਨ, ਇਹ ਦੋਨੇ ਜਾਣੇ ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਦਾ ਕਿਸੇ ਦੇ ਨਾਲ ਝਗੜਾ ਹੁੰਦਾ ਤੇ ਇਸੇ ਝਗੜੇ ਤੋਂ, ਇਸ ਖੂਨ ਖਰਾਬੇ ਤੋਂ ਬਚਣ ਦੇ ਲਈ ਇਹ ਦੋਨੇ ਜਾਣੇ ਘੋੜਿਆਂ ਦੇ ਉੱਤੇ ਬੈਠਦੇ ਆ ਤੇ ਲੇਡੀ ਵੈਲੀ ਵੱਲ ਨੂੰ ਨਿਕਲ ਜਾਂਦੇ ਆ। ਪਰ ਜਦੋਂ ਹੀ ਉੱਥੇ ਪਹੁੰਚਦੇ ਆ ਤਾਂ ਨਸੀਰੁੱਦੀਨ, ਜਿਹੜਾ ਕਿ ਥੋੜਾ ਅੱਗੇ ਚੱਲ ਰਿਹਾ ਹੁੰਦਾ, ਇੱਕ ਬਰਫ਼ ਨਾਲ ਲੱਦੀ ਗੁਫਾ ਦੇ ਅੰਦਰ ਚਲੇ ਜਾਂਦਾ, ਪਰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉੱਥੋਂ ਗਾਇਬ ਹੋ ਜਾਂਦਾ। ਕਥੀਰੁੱਦੀਨ ਬਹੁਤ ਲੰਬਾ ਟਾਈਮ ਉੱਥੇ ਆਪਣੇ ਭਾਈ ਨੂੰ ਲੱਭਦਾ ਰਹਿੰਦਾ, ਪਰ ਉਹਨੂੰ ਉਹਦਾ ਕੋਈ ਵੀ ਸੁਰਾਗ ਨਹੀਂ ਮਿਲਦਾ। ਅਗਲੇ ਬਹੁਤ ਸਾਰੇ ਹਫ਼ਤੇ ਸੈਂਕੜੇ ਲੋਕ ਨਸੀਰੁੱਦੀਨ ਦੀ ਭਾਲ ਕਰਦੇ ਰਹਿੰਦੇ ਆ, ਪਰ ਫਾਈਨਲੀ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਉਹਨਾਂ ਨੂੰ ਨਸੀਰੁੱਦੀਨ ਕਦੇ ਵੀ ਦੁਬਾਰਾ ਜਿਉਂਦਾ ਨਹੀਂ ਦਿਖਣ ਵਾਲਾ। ਇਸ ਤੋਂ ਬਾਅਦ ਪਿਛਲੇ 28 ਸਾਲਾਂ ਤੱਕ ਲਗਾਤਾਰ ਕੁਝ-ਕੁਝ ਮਹੀਨਿਆਂ ਤੋਂ ਬਾਅਦ ਅਲੱਗ-ਅਲੱਗ ਇਸ ਪਿੰਡ ਦੇ ਲੋਕ ਬਾਰ-ਬਾਰ ਇਸ ਇਲਾਕੇ ਦੇ ਵਿੱਚ ਨਸੀਰੁੱਦੀਨ ਦੀ ਲਾਸ਼ ਦੀ ਭਾਲ ਦੇ ਵਿੱਚ ਜਾਂਦੇ ਆ, ਕਿਉਂਕਿ ਧਾਰਮਿਕ ਰਸਮਾਂ ਦੇ ਮੁਤਾਬਕ ਤੇ ਧਾਰਮਿਕ ਸੋਚ ਦੇ ਮੁਤਾਬਕ ਨਸੀਰੁੱਦੀਨ ਦੀ ਲਾਸ਼ ਨੂੰ ਸਪੁਰਦੇ ਖਾਕ ਕਰਨਾ ਜ਼ਰੂਰੀ ਆ। ਜਿੱਥੇ ਇੱਕ ਪਾਸੇ ਨਸੀਰੁੱਦੀਨ ਦੀ ਲਾਸ਼ ਨੂੰ ਪੂਰੇ 28 ਸਾਲਾਂ ਤੱਕ ਬਰਫ਼ ਨੇ ਆਪਣੀ ਗੋਦੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਅਤ ਰੱਖਿਆ, ਉੱਥੇ ਹੀ ਕਲਾਈਮੇਟ ਚੇਂਜ ਨੇ, ਕਿਉਂਕਿ ਇਹ ਸਾਰੇ ਦੇ ਸਾਰੇ ਗਲੇਸ਼ੀਅਰ ਗਰਮੀ ਦੇ ਨਾਲ ਮੈਲਟ ਹੋ ਰਹੇ ਆ, ਇਹਨਾਂ ਦਾ ਸਾਈਜ਼ ਘਟ ਰਿਹਾ ਵਾ, ਤਾਂ ਇਸ ਏਰੀਏ ਦੇ ਵਿੱਚ ਵੀ ਜਿਹੜਾ ਗਲੇਸ਼ੀਅਰ ਆ ਉਹ ਪਿੱਛੇ ਹਟ ਗਿਆ, ਉਹਦੀ ਸਾਰੀ ਦੀ ਸਾਰੀ ਬਰਫ਼ ਪਿਘਲਣੀ ਸ਼ੁਰੂ ਹੋ ਚੁੱਕੀ ਆ ਤੇ ਇਸੇ ਪਿਘਲੀ ਹੋਈ ਬਰਫ਼ ਦੇ ਥੱਲਿਓਂ ਉਮਾਰ ਖਾਨ ਨੂੰ ਮਿਲਦੀ ਆ ਨਸੀਰੁੱਦੀਨ ਦੀ ਲਾਸ਼।
ਜੂਨ 1997 ਦੇ ਵਿੱਚ ਨਸੀਰੁਦੀਨ ਦਾ ਵਿਆਹ ਹੋ ਚੁੱਕਿਆ ਸੀ ਤੇ ਉਹਦੇ ਦੋ ਬੱਚੇ ਵੀ ਸੀ। ਇੱਕ ਹੋਰ ਦਿਲਚਸਪ ਜਾਣਕਾਰੀ ਮੈਂ ਇੱਥੇ ਤੁਹਾਡੇ ਨਾਲ ਸਾਂਝੀ ਕਰ ਦਿੰਨਾ। ਪੋਲਰ ਰੀਜਨਸ ਤੋਂ ਬਾਅਦ, ਮਤਲਬ ਕਿ ਨਾਰਥ ਪੋਲ, ਸਾਊਥ ਪੋਲ, ਉੱਤਰੀ ਧਰੁਵ ਤੇ ਦੱਖਣੀ ਧਰੁਵ ਤੋਂ ਬਾਅਦ ਜਿਹੜੇ ਕੰਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਦੁਨੀਆ ਦੇ ਵਿੱਚ ਗਲੇਸ਼ੀਅਰ ਨੇ, ਉਹ ਕਿਹੜਾ ਕੰਟਰੀ ਆ? ਉਹ ਹੈ ਪਾਕਿਸਤਾਨ। ਪੂਰੇ 13,000 ਤੋਂ ਜ਼ਿਆਦਾ ਗਲੇਸ਼ੀਅਰ ਇਕੱਲੇ ਪਾਕਿਸਤਾਨ ਦੇ ਵਿੱਚ ਨੇ, ਪਰ ਹੋਰ ਬਾਕੀ ਜਗ੍ਹਾ ਦੀ ਤਰ੍ਹਾਂ ਇਹ ਸਾਰੇ ਗਲੇਸ਼ੀਅਰ ਵੀ ਹੌਲੀ-ਹੌਲੀ ਆਪਣਾ ਆਕਾਰ ਘੱਟ ਕਰ ਰਹੇ ਆ, ਬਹੁਤ ਜ਼ਿਆਦਾ ਗਰਮੀ ਦੇ ਕਰਕੇ। ਦੁਨੀਆ ਭਰ ਦੇ ਕਲਚਰਸ ਦੇ ਵਿੱਚ, ਰੀਤੀ ਰਿਵਾਜਾਂ ਦੇ ਵਿੱਚ ਜਿਸ ਇੱਕ ਰਿਲੇਸ਼ਨ ਨੂੰ ਸਭ ਤੋਂ ਜ਼ਿਆਦਾ ਉੱਪਰ ਤੇ ਪਵਿੱਤਰ ਦਰਜਾ ਦਿੱਤਾ ਜਾਂਦਾ, ਉਹ ਹੈ ਮਾਂ ਦਾ। ਪੂਰੀ ਦੁਨੀਆ ਦੀਆਂ ਸਾਰੀਆਂ ਭਾਸ਼ਾਵਾਂ ਦੇ ਵਿੱਚ ਪਤਾ ਨਹੀਂ ਕਿੰਨੇ ਗਾਣੇ ਮਾਂ ਦੇ ਉੱਪਰ ਲਿਖੇ ਗਏ ਆ, ਪਰ ਕਿਤੇ-ਕਿਤੇ ਮਾਂ ਨੂੰ ਵੀ ਆਪਣਾ ਉਹ ਪਿਆਰ ਵਾਲਾ, ਲਾਡ ਵਾਲਾ ਰੋਲ ਹਟਾ ਕੇ ਕੁਝ ਹੋਰ ਡਿਫਰੈਂਟ ਕਰਨਾ ਪੈਂਦਾ। ਤੇ ਬਿਲਕੁਲ ਇਸੇ ਤਰ੍ਹਾਂ ਦੀ ਖਬਰ ਆ ਰਹੀ ਆ ਇਟਲੀ ਤੋਂ। 61 ਸਾਲਾਂ ਦੇ ਲੋਰੀਨਾ ਵੈਨੀਰ ਨੇ, ਜਿਨ੍ਹਾਂ ਨੇ ਆਪਣੇ 35 ਸਾਲ ਦੇ ਲੜਕੇ ਅਲੈਜ਼ੈਂਦਰੋ ਨੂੰ ਪਹਿਲਾਂ ਇੱਕ ਤਾਰ ਦੇ ਨਾਲ ਉਹਦਾ ਗਲਾ ਘੁੱਟ ਕੇ ਉਹਦਾ ਕਤਲ ਕੀਤਾ ਤੇ ਉਸ ਤੋਂ ਬਾਅਦ ਇੱਕ ਹਾਕਸਾ ਦੇ ਨਾਲ ਉਹਦੇ ਸਰੀਰ ਦੇ ਅਲੱਗ-ਅਲੱਗ ਟੁਕੜੇ ਕੀਤੇ। ਪਰ ਇੱਕ ਮਾਂ ਕਿਉਂ ਇਸ ਚੀਜ਼ ਨੂੰ ਕਰਨ ਦੇ ਲਈ ਮਜਬੂਰ ਹੋਈ, ਹੁਣ ਪਹਿਲਾਂ ਆਪਾਂ ਸੁਣ ਲੈਂਦੇ ਹਾਂ ਇਹ ਵਾਲੀ ਸਾਰੀ ਕਹਾਣੀ। ਅਸਲ ਦੇ ਵਿੱਚ ਅਲੈਜ਼ੈਂਦਰੋ ਦਾ ਵਿਆਹ ਹੋਇਆ ਸੀ ਕੋਲੰਬੀਆ ਦੀ ਰਹਿਣ ਵਾਲੀ ਮੈਲੀਨ ਦੇ ਨਾਲ ਤੇ ਹੁਣ ਇਹ ਸਾਰਾ ਪਰਿਵਾਰ ਇਟਲੀ ਦੇ ਵਿੱਚ ਰਹਿ ਰਿਹਾ ਸੀ। ਪਰ ਅਲੈਜ਼ੈਂਦਰੋ ਅਸਲ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਬੁਰਾ ਪਤੀ ਸੀ। ਸਪੈਸ਼ਲੀ ਜਦੋਂ ਤੋਂ ਮੈਲੇਨ ਦੇ ਘਰੇ ਇੱਕ ਬੇਟੀ ਨੇ ਜਨਮ ਲਿਆ, ਉਸ ਤੋਂ ਬਾਅਦ ਤੋਂ ਅਲੈਜ਼ੈਂਦਰੋ ਆਪਣੀ ਪਤਨੀ ਨੂੰ ਲਗਾਤਾਰ ਤੰਗ ਕਰ ਰਿਹਾ ਸੀ, ਡੇਲੀ ਉਹਦੀ ਕੁੱਟਮਾਰ ਕਰ ਰਿਹਾ ਸੀ। ਤਾਂ ਹੁਣ ਪਿੱਛੇ ਜੇ ਤੋਂ ਉਹਨੇ ਆਪਣੀ ਪਤਨੀ ਨੂੰ ਜਾਨੋਂ ਮਾਰ ਦੇਣ ਦੀਆਂ ਧਮਕੀਆਂ ਵੀ ਦੇਣੀਆਂ ਸ਼ੁਰੂ ਕੀਤੀਆਂ ਸੀ। ਕੁਝ ਦਿਨ ਪਹਿਲਾਂ ਹੀ ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਤੈਨੂੰ ਵਾਪਸ ਤੇਰੇ ਕੰਟਰੀ ਕੋਲੰਬੀਆ ਲੈ ਕੇ ਜਾਊਂਗਾ ਤੇ ਉੱਥੇ ਮਾਰ ਕੇ ਕਿਸੇ ਨਹਿਰ ਦੇ ਵਿੱਚ ਸਿੱਟ ਦੂੰਗਾ ਤੇ ਫਿਰ ਤੈਨੂੰ ਕੋਈ ਵੀ ਲੱਭਣ ਨਹੀਂ ਪਹੁੰਚੂਗਾ। ਇਸੇ ਹੀ ਪਲਾਨ ਨੂੰ ਪ੍ਰੈਕਟੀਕਲ ਰੂਪ ਦੇਣ ਦੇ ਲਈ ਅਲੈਜ਼ੈਂਦਰੋ ਨੇ ਮੈਲੀਨ ਨੂੰ ਆਪਣੇ ਨਾਲ ਕੋਲੰਬੀਆ ਲੈ ਕੇ ਜਾਣ ਦਾ ਪ੍ਰੋਗਰਾਮ ਵੀ ਬਣਾ ਲਿਆ ਸੀ ਤੇ ਹੁਣ ਤੋਂ ਕੁਝ ਦਿਨ ਪਹਿਲਾਂ ਹੀ ਆਪਣੇ ਦੋਸਤਾਂ ਨੂੰ ਕੋਲੰਬੀਆ ਛੁੱਟੀਆਂ ਕੱਟਣ ਦੀ ਗੱਲ ਵੀ ਬੋਲ ਚੁੱਕਿਆ ਸੀ। ਲੋਰੇਨਾ ਵਿਨੀਰ ਆਪਣੇ 35 ਸਾਲ ਦੇ ਬੇਟੇ ਨੂੰ ਪਿਛਲੇ ਬਹੁਤ ਮਹੀਨਿਆਂ ਤੋਂ ਆਪਣੀ ਹੀ ਨੂੰਹ ਨੂੰ ਲਗਾਤਾਰ ਉਹਦੀ ਕੁੱਟਮਾਰ ਕਰਦੇ ਹੋਏ ਦੇਖ ਰਹੇ ਸੀ। ਪਰ ਫਾਈਨਲੀ ਹੁਣ ਜਦੋਂ ਗੱਲ ਆ ਜਾਂਦੀ ਆ ਉਹਨਾਂ ਦੀ ਆਪਣੀ ਪੋਤੀ ਦੀ ਮਾਂ ਦੀ ਮੌਤ ਦੀ, ਤਾਂ ਹੁਣ ਲੋਰੇਨਾ ਨੇ ਇਹ ਚੀਜ਼ ਡਿਸਾਈਡ ਕੀਤੀ ਕਿ ਉਹਨਾਂ ਨੂੰ ਕੋਈ ਵੱਡਾ ਕਦਮ ਚੱਕਣਾ ਪੈਣਾ ਵਾ। ਤਾਂ ਫਾਈਨਲੀ ਲੋਰੇਨਾ ਆਪਣੀ ਹੀ ਨੂੰਹ ਮੈਲੀਨ ਦੇ ਨਾਲ ਆਪਣੇ ਹੀ ਬੇਟੇ ਦੇ ਕਤਲ ਦੀ ਸਾਜ਼ਿਸ਼ ਬਣਾਉਣਾ ਸ਼ੁਰੂ ਕਰਦੇ ਨੇ।
ਹੁਣ ਅਲੈਜ਼ੈਂਦਰੋ ਤੇ ਮੈਲੀਨ ਦੇ ਵਾਪਸ ਕੋਲੰਬੀਆ ਪਹੁੰਚਣ ਦੇ ਵਿੱਚ ਸਿਰਫ 3 ਦਿਨ ਬਾਕੀ ਨੇ। ਟਿਕਟਾਂ ਉਹ ਬੁੱਕ ਕਰ ਚੁੱਕੇ ਆ। ਮੈਲੀਨ ਨੂੰ ਚੰਗੀ ਤਰ੍ਹਾਂ ਪਤਾ ਕਿ ਇੱਕ ਬੇਰਹਿਮ ਮੌਤ ਉਹਦੀ ਵੇਟ ਕਰ ਰਹੀ ਆ। ਉਸ ਦਿਨ ਜਦੋਂ ਅਲੈਜ਼ੈਂਦਰੋ ਆਪਣੇ ਕੰਮ ਤੋਂ ਘਰੇ ਵਾਪਸ ਆਉਂਦਾ ਤਾਂ ਉਹਦੇ ਆਪਣੇ ਮਦਰ ਲੋਰੇਨਾ ਉਹਨੂੰ ਨਿੰਬੂ ਪਾਣੀ ਦਿੰਦੇ ਆ। ਨਿੰਬੂ ਪਾਣੀ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਮਿਲਾਇਆ ਹੁੰਦਾ, ਜਿਹਨੂੰ ਪੀਣ ਤੋਂ ਫੌਰਨ ਬਾਅਦ ਉਹ ਬੇਹੋਸ਼ ਹੋ ਜਾਂਦਾ। ਪਰ ਇਸ ਤੋਂ ਬਾਅਦ ਵੀ 2 ਇੰਜੈਕਸ਼ਨ ਖੁਦ ਉਹਦੇ ਆਪਣੇ ਮਦਰ ਉਹਦੇ ਸਰੀਰ ਦੇ ਵਿੱਚ ਲਾਉਂਦੇ ਆ, ਇਹ ਚੀਜ਼ ਪੁਖਤਾ ਕਰਨ ਦੇ ਲਈ ਕਿ ਉਹ ਪੂਰੀ ਤਰ੍ਹਾਂ ਦੇ ਨਾਲ ਬੇਹੋਸ਼ ਰਵੇ। ਇਸ ਤੋਂ ਬਾਅਦ ਲੋਰੇਨਾ ਖੁਦ ਇੱਕ ਤਾਰ ਚੱਕਦੇ ਆ ਤੇ ਪੂਰੀ ਚੰਗੀ ਤਰ੍ਹਾਂ ਤੇ ਪੂਰੇ ਜ਼ੋਰ ਦੇ ਨਾਲ ਅਲੈਜ਼ੈਂਦਰੋ ਦਾ ਗਲਾ ਘੁੱਟ ਦਿੰਦੇ ਆ। ਗੱਲ ਸਿਰਫ ਇੱਥੇ ਹੀ ਖਤਮ ਨਹੀਂ ਹੁੰਦੀ। ਕਿਸੇ ਦਾ ਵੀ ਸ਼ੱਕ ਅਲੈਜ਼ੈਂਦਰੋ ਦੀ ਮੌਤ ਦੇ ਉੱਪਰ ਨਾ ਪਵੇ ਤਾਂ ਸਭ ਤੋਂ ਪਹਿਲਾਂ ਕੁਝ ਪਲਾਸਟਿਕ ਦੀਆਂ ਸ਼ੀਟਸ ਲਿਆਈਆਂ ਜਾਂਦੀਆਂ, ਅਲੈਜ਼ੈਂਦਰੋ ਦੀ ਲਾਸ਼ ਨੂੰ ਉਹਨਾਂ ਦੇ ਵਿੱਚ ਲਪੇਟਿਆ ਜਾਂਦਾ ਤੇ ਉਸ ਤੋਂ ਬਾਅਦ ਹਾਕਸਾ ਦੇ ਨਾਲ ਉਹਦੇ ਸਰੀਰ ਦੇ 3 ਟੁਕੜੇ ਕਰ ਦਿੱਤੇ ਜਾਂਦੇ ਆ। ਬਹੁਤ ਸਾਰੇ ਦਿਨ ਲੰਘ ਜਾਂਦੇ ਆ। ਅਲੈਜ਼ੈਂਦਰੋ ਪਹਿਲਾਂ ਹੀ ਆਪਣੇ ਦੋਸਤਾਂ ਨੂੰ ਆਪਣੇ ਕੋਲੰਬੀਆ ਜਾਣ ਦੀ ਗੱਲ ਕਹਿ ਚੁੱਕਿਆ ਸੀ, ਤਾਂ ਕਿਸੇ ਨੂੰ ਵੀ ਅਲੈਜ਼ੈਂਦਰੋ ਦੀ ਗੁੰਮਸ਼ੁਦਗੀ ਦੇ ਉੱਤੇ ਕੋਈ ਵੀ ਸ਼ੱਕ ਨਹੀਂ ਹੁੰਦਾ। ਪਰ ਫਾਈਨਲੀ ਇੱਕ ਦਿਨ ਮੈਲੀਨ ਖੁਦ ਹੀ ਪੁਲਿਸ ਸਟੇਸ਼ਨ ਪਹੁੰਚ ਜਾਂਦੀ ਆ ਤੇ ਅਲੈਜ਼ੈਂਦਰੋ ਨੂੰ ਕਤਲ ਕਰਨ ਦੀ ਗੱਲ ਮੰਨ ਲੈਂਦੀ ਆ ਤੇ ਉੱਥੇ ਇਹ ਕਹਿੰਦੀ ਆ ਕਿ ਇਹ ਕਤਲ ਮੈਂ ਕੀਤਾ। ਪਰ ਜਦੋਂ ਹੀ ਲੋਰੇਨਾ ਨੂੰ ਇੰਨੀ ਚੀਜ਼ ਪਤਾ ਲੱਗਦੀ ਆ ਤਾਂ ਖੁਦ ਉਹ ਪੁਲਿਸ ਸਟੇਸ਼ਨ ਪਹੁੰਚਦੇ ਆ ਤੇ ਪੂਰੀ ਸੱਚਾਈ ਬੋਲ ਦਿੰਦੇ ਆ ਤੇ ਨਾਲੇ ਇਹ ਕਹਿੰਦੇ ਆ ਕਿ ਆਪਣੇ ਬੇਟੇ ਦਾ ਕਤਲ ਕਰਨ ਵਾਲੀ ਮੈਂ ਖੁਦ ਆ, ਨਾ ਕਿ ਉਹਨਾਂ ਦੀ ਨੂੰਹ ਮੈਲੀਨ। ਕੁਝ ਦਿਨ ਪਹਿਲਾਂ ਇੰਟਰਨੈਟ ਦੇ ਉੱਪਰ ਹਿਮਾਚਲ ਪ੍ਰਦੇਸ਼ ਦੀ ਇੱਕ ਨਰਸ ਦਾ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋਇਆ, ਜਿਹਦੇ ਵਿੱਚ ਇਹ ਨਰਸ ਦੇਖੇ ਜਾ ਸਕਦੇ ਆ ਇੱਕ ਪੂਰੇ ਉਫਾਨ ਦੇ ਉੱਪਰ ਆਈ ਹੋਈ ਨਦੀ ਦੇ ਵਿੱਚੋਂ ਦੂਸਰੇ ਪਾਰ ਲੰਘਦੇ ਹੋਏ ਆਪਣੀ ਜ਼ਿੰਦਗੀ ਦੀ ਪਰਵਾਹ ਕੀਤੇ ਬਗੈਰ। ਹੁਣ ਇੱਥੇ ਗੱਲ ਇਹ ਆ ਕਿ ਕੌਣ ਨੇ ਇਹ ਨਰਸ ਤੇ ਕੀ ਇਹਨਾਂ ਦੀ ਮਜਬੂਰੀ ਰਹੀ ਕਿ ਇੰਨਾ ਰਿਸਕੀ ਸਟੈਪ ਲੈ ਕੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਕਿਉਂ ਉਹ ਨਦੀ ਨੂੰ ਕ੍ਰਾਸ ਕਰਨ ਜਾ ਰਹੇ ਆ। ਇਸ ਨਰਸ ਦਾ ਨਾਮ ਆ ਕਮਲਾ ਦੇਵੀ, ਉਮਰ ਆ 40 ਸਾਲ ਦੀ। ਹਿਮਾਚਲ ਦੇ ਮੰਡੀ ਡਿਸਟ੍ਰਿਕਟ ਦੇ ਵਿੱਚੋਂ ਇੱਕ ਸਰਕਾਰੀ ਹੈਲਥ ਵਰਕਰ ਨੇ। ਕੁਝ ਦਿਨ ਪਹਿਲਾਂ ਹੀ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਨਦੀ ਦੇ ਦੂਸਰੇ ਪਾਸੇ ਇੱਕ ਦੂਰ ਦੁਰਾਡੇ ਪਿੰਡ ਦੇ ਵਿੱਚ ਇੱਕ ਬੱਚੇ ਦਾ ਜਨਮ ਹੋਇਆ, ਪਰ ਉਹਦੀ ਮਾਂ ਮੌਸਮ ਖਰਾਬ ਹੋਣ ਦੇ ਕਰਕੇ ਤੇ ਨਦੀ ਪੂਰੀ ਉਫਾਨ ਦੇ ਉੱਪਰ ਹੋਣ ਕਰਕੇ ਆਪਣੇ ਬੱਚੇ ਨੂੰ ਸਰਕਾਰੀ ਹਸਪੀਟਲ ਨਹੀਂ ਲਿਆ ਸਕੀ, ਉਹਦੇ ਜ਼ਰੂਰੀ ਇੰਜੈਕਸ਼ਨ ਨਹੀਂ ਲੱਗ ਰਹੇ। ਤਾਂ ਕਮਲਾ ਦੇਵੀ ਇਹ ਜ਼ਿੰਮੇਵਾਰੀ ਆਪਣੇ ਸਿਰ ਦੇ ਉੱਤੇ ਲੈ ਲੈਂਦੇ ਆ ਤੇ ਜੇ ਉਹ ਬੱਚਾ ਖੁਦ ਸਰਕਾਰੀ ਹਸਪਤਾਲ ਨਹੀਂ ਪਹੁੰਚ ਸਕਦਾ ਤਾਂ ਕਮਲਾ ਦੇਵੀ ਖੁਦ ਹੀ ਉਹਦੇ ਘਰੇ ਜਾਂਦੇ ਆ ਤੇ ਉਹਨੂੰ ਜ਼ਰੂਰੀ ਇੰਜੈਕਸ਼ਨ ਉੱਥੇ ਜਾ ਕੇ ਲਾ ਦਿੰਦੇ ਆ। ਇੰਟਰਨੈਟ ਦੇ ਉੱਪਰ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਹਜ਼ਾਰਾਂ ਲੋਕਾਂ ਨੇ ਕਮਲਾ ਦੇਵੀ ਹੋਣਾਂ ਦੀ ਕੰਮ ਪ੍ਰਤੀ ਜਿਹੜਾ ਉਹਨਾਂ ਦਾ ਸਮਰਪਣ ਆ ਤੇ ਨਾਲ ਦੀ ਨਾਲ ਉਹਨਾਂ ਦੀ ਦਲੇਰੀ ਆ ਉਹਦੀ ਤਾਰੀਫ ਕੀਤੀ, ਪਰ ਨਾਲ ਦੀ ਨਾਲ ਹੀ ਸਰਕਾਰ ਨੂੰ ਵੀ ਇਹ ਚੀਜ਼ ਕਹੀ ਕਿ ਇਹਨਾਂ ਸਾਰੇ ਕਰਮਚਾਰੀਆਂ ਦੇ ਲਈ, ਵਰਕਰਾਂ ਦੇ ਲਈ ਬਿਹਤਰ ਕੰਮ ਦੀਆਂ ਸਥਿਤੀਆਂ ਬਣਾਉਣੀਆਂ ਚਾਹੀਦੀਆਂ ਨੇ ਤਾਂ ਕਿ ਉਹਨਾਂ ਨੂੰ ਆਪਣੀ ਜਾਨ ਨੂੰ ਰਿਸਕ ਦੇ ਵਿੱਚ ਨਾ ਪਾਉਣਾ ਪਵੇ।
14 ਦਸੰਬਰ 1929 ਦੇ ਦਿਨ ਅਮਰੀਕਾ ਦੇ ਨਿਊਯਾਰਕ ਟਾਈਮਜ਼ ਅਖਬਾਰ ਦੇ ਵਿੱਚ ਹੰਗਰੀ ਦੇ ਇੱਕ ਪਿੰਡ ਦੀ ਇੱਕ ਰਿਪੋਰਟ ਪ੍ਰਕਾਸ਼ਿਤ ਹੁੰਦੀ ਆ। ਉਸ ਤੋਂ ਥੋੜ੍ਹੀ ਦੇਰ ਤੋਂ ਬਾਅਦ ਹੀ ਇਸ ਖਬਰ ਨੂੰ ਪੜ੍ਹਨ ਵਾਲੇ ਸਾਰੇ ਲੋਕ ਪੂਰੀ ਤਰ੍ਹਾਂ ਦੇ ਨਾਲ ਸ਼ੌਕ ਵਿੱਚ ਚਲੇ ਜਾਂਦੇ ਨੇ। ਇਹ ਖਬਰ ਹੁੰਦੀ ਆ ਹੰਗਰੀ ਦੀ ਕੈਪੀਟਲ ਬੁਡਾਪੈਸਟ ਤੋਂ 130 ਕਿਲੋਮੀਟਰ ਦੂਰ ਦੁਰਾਡੇ ਪਿੰਡ ਨਾਗੇਰੇਵ ਦੀ। ਇੱਕ ਛੋਟਾ ਜਿਹਾ ਪਿੰਡ ਕਿਉਂ ਇੰਨੀ ਦੂਰ ਨਿਊਯਾਰਕ ਟਾਈਮਜ਼ ਦੀਆਂ ਸੁਰਖੀਆਂ ਦਾ ਹਿੱਸਾ ਬਣਦਾ? ਉਹਦਾ ਕਾਰਨ ਆ ਉੱਥੋਂ ਦੀਆਂ ਔਰਤਾਂ। ਰਿਪੋਰਟ ਦੇ ਮੁਤਾਬਕ ਨਾਗੇਰੇਵ ਪਿੰਡ ਦੀਆਂ ਔਰਤਾਂ ਨੇ ਪਿਛਲੇ ਕੁਝ ਟਾਈਮ ਦੇ ਵਿੱਚ ਹੀ ਉਸੇ ਹੀ ਪਿੰਡ ਦੇ 50 ਅਲੱਗ-ਅਲੱਗ ਮਰਦਾਂ ਨੂੰ ਜ਼ਹਿਰ ਦੇ ਕੇ ਕਤਲ ਕੀਤਾ। ਇਸ ਕੇਸ ਨੂੰ ਇਤਿਹਾਸਕਾਰ ਮਾਡਰਨ history ਦਾ ਔਰਤਾਂ ਵੱਲੋਂ ਕੀਤਾ ਗਿਆ ਸਭ ਤੋਂ ਵੱਡਾ ਕਤਲੇਆਮ ਮੰਨਦੇ ਆ ਤੇ ਇਸ ਕਤਲੇਆਮ ਦੀ ਸਭ ਤੋਂ ਮੁੱਖ ਦੋਸ਼ੀ ਹੁੰਦੀ ਆ ਇਸੇ ਪਿੰਡ ਦੀ ਦਾਈ ਜ਼ੋਸਾਨਾ ਫਾਜ਼ਕਾਸ। ਤੇ ਜਦੋਂ ਪੁਲਿਸ ਅਧਿਕਾਰੀ ਇਸ ਪੂਰੇ ਦੇ ਪੂਰੇ ਕਤਲੇਆਮ ਦੀ ਜਾਂਚ ਕਰਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਇਹ ਸਾਰੇ ਦੇ ਸਾਰੇ ਕਤਲਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਸਾਲ 1911 ਦੇ ਵਿੱਚ ਤੇ ਇਹ ਉਹੀ ਸਾਲ ਹੁੰਦਾ ਜਦੋਂ ਜ਼ੋਸਾਨਾ ਫਾਜ਼ਕਾਸ ਇਸ ਪਿੰਡ ਦੇ ਵਿੱਚ ਪਹਿਲੀ ਵਾਰ ਦਾਖਲ ਹੁੰਦੀ ਆ। ਉਸ ਤੋਂ ਬਾਅਦ ਤੋਂ ਹੀ ਬਹੁਤ ਹੀ ਰਹੱਸਮਈ ਤਰੀਕੇ ਦੇ ਨਾਲ ਇਸ ਪਿੰਡ ਦੇ ਅਲੱਗ-ਅਲੱਗ ਮਰਦਾਂ ਦੇ ਕਤਲ ਹੋਣੇ ਸ਼ੁਰੂ ਹੁੰਦੇ ਆ ਤੇ ਹਰੇਕ ਵਾਰ ਤਰੀਕਾ ਇੱਕੋ ਹੀ ਆ, ਜ਼ਹਿਰ ਦੇ ਕੇ ਉਹਨਾਂ ਨੂੰ ਮਾਰਿਆ ਗਿਆ ਵਾ। ਅਗਲੇ ਸਿਰਫ ਕੁਝ ਸਾਲਾਂ ਦੇ ਵਿੱਚ ਹੀ ਪਿੰਡ ਦੇ ਵਿੱਚ 50 ਤੋਂ ਜ਼ਿਆਦਾ ਮਰਦਾਂ ਦਾ ਕਤਲ ਹੋ ਜਾਂਦਾ। ਹੌਲੀ-ਹੌਲੀ ਕਰਕੇ ਗੱਲਾਂ ਇਸ ਪਿੰਡ ਤੋਂ ਬਾਹਰ ਨਿਕਲਣੀਆਂ ਸ਼ੁਰੂ ਹੁੰਦੀਆਂ, ਪੁਲਿਸ ਵਾਲੇ ਆਉਂਦੇ ਆ, ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ। ਫਾਈਨਲੀ ਸਾਲ ਆਉਂਦਾ 1929 ਦਾ। ਪੁਲਿਸ ਨੂੰ ਪੂਰੀ ਚੰਗੀ ਤਰ੍ਹਾਂ ਦੇ ਨਾਲ ਇਹ ਚੀਜ਼ ਲੱਗਦੀ ਆ ਕਿ ਇਹ ਸਾਰੀ ਚੀਜ਼ ਦੇ ਪਿੱਛੇ ਇੱਕੋ ਇਨਸਾਨ ਦਾ ਹੱਥ ਆ, ਜਿਹੜਾ ਇਸ ਚੀਜ਼ ਦਾ ਮੁੱਖ ਦੋਸ਼ੀ ਆ, ਉਹ ਹੈ ਪਿੰਡ ਦੀ ਦਾਈ ਜ਼ੋਸਾਨਾ ਫਾਜ਼ਕਾਸ। ਦੁਪਹਿਰ ਦਾ ਟਾਈਮ ਆ, ਜ਼ੋਸਾਨਾ ਆਪਣੇ ਘਰ ਦੇ ਵਿੱਚ ਬੈਠੀ ਆ। ਜਦੋਂ ਹੀ ਉਹ ਦੂਰ ਤੋਂ ਪੁਲਿਸ ਵਾਲਿਆਂ ਨੂੰ ਆਉਂਦਾ ਦੇਖਦੀ ਆ ਤਾਂ ਉਹ ਆਪਣੇ ਘਰੇ ਬਣਾਏ ਉਸੇ ਹੀ ਜ਼ਹਿਰ ਦੇ ਨਾਲ ਆਪਣੀ ਜਾਨ ਲੈ ਲੈਂਦੀ ਆ, ਜਿਹਦੇ ਨਾਲ ਉਹ ਹੁਣ ਤੱਕ ਪਿੰਡ ਦੇ ਇੰਨੇ ਮਰਦਾਂ ਦਾ ਕਤਲ ਕਰਦੀ ਰਹੀ ਆ। ਪਰ ਜਦੋਂ ਇਸ ਕਹਾਣੀ ਦੇ ਉੱਪਰ ਹੋਰ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ, ਸੋਜ਼ਾਨਾ ਦੇ ਇੰਨੇ ਪਿੰਡ ਦੇ ਲੋਕਾਂ ਨੂੰ ਮਾਰਨ ਦਾ ਕਾਰਨ ਪਤਾ ਕੀਤਾ ਜਾਂਦਾ ਤਾਂ ਇਹ ਪਤਾ ਲੱਗਦਾ ਕਿ ਅਸਲ ਦੇ ਵਿੱਚ ਫਾਜ਼ਕਾਸ ਇਹਦੇ ਵਿੱਚ ਇਕੱਲੀ ਨਹੀਂ, ਇਹਨਾਂ ਸਾਰੇ ਲੋਕਾਂ ਨੂੰ ਮਾਰਨ ਦੇ ਪਿੱਛੇ ਉਹਨਾਂ ਦੀਆਂ ਆਪਣੀਆਂ ਪਤਨੀਆਂ ਸੀ ਤੇ ਇਹ ਸਾਰੇ ਦੇ ਸਾਰੇ ਉਹ ਵਾਲੇ ਮਰਦ ਸੀ ਜਿਹੜੇ ਆਪਣੀਆਂ ਪਤਨੀਆਂ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਰੱਖ ਰਹੇ ਸੀ, ਉਹਨਾਂ ਦੀ ਡੇਲੀ ਕੁੱਟਮਾਰ ਕਰ ਰਹੇ ਸੀ। ਤਾਂ ਇਹ ਉਹ ਪਤਨੀਆਂ ਨੇ ਜਿਹੜੀਆਂ ਫਾਜ਼ਕਾਸ ਦੇ ਕੋਲੇ ਜਾਂਦੀਆਂ ਨੇ ਆਪਣੇ ਪਤੀ ਦੀ ਸ਼ਿਕਾਇਤ ਲੈ ਕੇ। ਤੇ ਫਾਜ਼ਕਾਸ ਦਾ ਤੇ ਇਹਨਾਂ ਪਤਨੀਆਂ ਦਾ ਅਸਲ ਦੇ ਵਿੱਚ ਇਹਨਾਂ ਲੋਕਾਂ ਤੋਂ, ਇਹਨਾਂ ਮਰਦਾਂ ਤੋਂ ਬਦਲਾ ਲੈਣ ਦਾ ਇਹ ਇੱਕ ਤਰੀਕਾ ਸੀ। 1950 ਦੇ ਵਿੱਚ ਹੰਗਰੀ ਦੇ ਇੱਕ ਬਹੁਤ ਹੀ ਮਸ਼ਹੂਰ ਇਤਿਹਾਸਕਾਰ ਫਰੈਂਕ ਗ੍ਰੀਗੋਵ ਜਦੋਂ ਇਸ ਪਿੰਡ ਦੇ ਕੁਝ ਬਜ਼ੁਰਗਾਂ ਨੂੰ ਮਿਲਦੇ ਆ ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਇਸ ਪਿੰਡ ਦੀਆਂ ਔਰਤਾਂ ਦਾ ਮਰਦਾਂ ਨੂੰ ਜਾਂ ਆਪਣੇ ਪਤੀਆਂ ਨੂੰ ਮਾਰਨ ਦਾ itihas ਫਾਜ਼ਕਾਸ ਤੋਂ ਸ਼ੁਰੂ ਨਹੀਂ ਹੋਇਆ, ਬਲਕਿ ਇਹ ਇੱਕ ਬਹੁਤ ਪੁਰਾਣੀ ਰਵਾਇਤ ਆ, ਸੈਂਕੜੇ ਸਾਲਾਂ ਤੋਂ ਜਿਹੜੀ ਚੱਲਦੀ ਆ ਰਹੀ ਆ। ਸੈਂਕੜੇ ਸਾਲ ਪਹਿਲਾਂ ਤੋਂ ਹੀ ਇਸੇ ਪਿੰਡ ਦੀਆਂ ਔਰਤਾਂ ਜਦੋਂ ਵੀ ਕਦੇ ਇਹਨਾਂ ਦੇ ਪਤੀ ਕਿਸੇ ਨੂੰ ਵੀ ਤੰਗ ਕਰਦੇ ਆ ਤਾਂ ਉਹਨਾਂ ਦਾ ਇਹੀ ਹਸ਼ਰ ਹੁੰਦਾ। ਫਾਈਨਲੀ ਇਸ ਪਿੰਡ ਦੇ ਪੁਰਾਣੇ ਕਬਰਸਤਾਨ ਦੇ ਵਿੱਚੋਂ ਬਹੁਤ ਸਾਰੇ ਮੁਰਦਿਆਂ ਨੂੰ ਕੱਢਿਆ ਜਾਂਦਾ ਤੇ ਜਦੋਂ ਉਹਨਾਂ ਦੀ ਜਾਂਚ ਕੀਤੀ ਜਾਂਦੀ ਆ, ਉਹਨਾਂ ਸਾਰਿਆਂ ਦੇ ਸਰੀਰਾਂ ਦੇ ਵਿੱਚੋਂ, ਹੱਡੀਆਂ ਦੇ ਵਿੱਚੋਂ ਜ਼ਹਿਰ ਦੇ ਨਮੂਨੇ ਪਾਏ ਜਾਂਦੇ ਆ। ਕਤਲਾਂ, ਪਤਨੀਆਂ ਦੀ ਕੁੱਟਮਾਰ ਤੇ ਬਦਲੇ ਦੀਆਂ ਸੁਰਖੀਆਂ ਤੋਂ ਬਾਹਰ ਨਿਕਲ ਕੇ ਹੁਣ ਆਪਾਂ ਚੱਲਦੇ ਹਾਂ ਤਰੱਕੀ ਦੀ ਦੁਨੀਆ ਵੱਲ। ਤੇ ਜਦੋਂ ਵੀ ਤਰੱਕੀ ਦੀ ਗੱਲ ਆ ਰਹੀ ਆ, ਸਪੈਸ਼ਲੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਤਾਂ ਇੱਕ ਕੰਟਰੀ ਦਾ ਨਾਮ ਸਭ ਤੋਂ ਮੂਹਰੇ ਆ ਰਿਹਾ ਤੇ ਉਹ ਕੰਟਰੀ ਹੈ ਚਾਈਨਾ। ਚਾਈਨਾ ਹੁਣ ਤੋਂ ਕੁਝ ਹਫ਼ਤੇ ਤੋਂ ਬਾਅਦ ਹੀ ਪੂਰੀ ਦੁਨੀਆ ਦਾ ਸਭ ਤੋਂ ਜ਼ਿਆਦਾ ਲੰਬਾ ਤੇ ਸਭ ਤੋਂ ਜ਼ਿਆਦਾ ਉੱਚਾ ਪਹਾੜੀ ਬ੍ਰਿਜ ਖੋਲ੍ਹਣ ਜਾ ਰਿਹਾ ਆਪਣੇ ਆਮ ਲੋਕਾਂ ਦੇ ਲਈ, ਜਿਹਦਾ ਨਾਮ ਹੋਊਗਾ ਹੁਆਜੀਆਂਗ ਗ੍ਰੇਟ ਕੈਨੀਅਨ ਬ੍ਰਿਜ। ਇਹਦਾ ਫਾਈਨਲੀ ਸੇਫਟੀ ਟੈਸਟ ਹੋ ਚੁੱਕਿਆ ਵਾ। 96 ਟਰੱਕਾਂ ਨੂੰ ਇਸ ਬ੍ਰਿਜ ਦੇ ਉੱਪਰ ਇੱਕੋ ਟਾਈਮ ਖੜਾਇਆ ਗਿਆ, ਜਿਨ੍ਹਾਂ ਚੋਂ ਕੱਲੇ-ਕੱਲੇ ਦੇ ਉੱਪਰ 35 ਟਨ ਦਾ weight ਰੱਖਿਆ ਜਾਂਦਾ ਵਾ। ਇਸ ਬ੍ਰਿਜ ਨੂੰ ਇਹਦੇ ਥੱਲੋਂ ਦੀ ਵਹਿੰਦੀ ਨਦੀ ਤੋਂ 625 ਮੀਟਰ ਉੱਪਰ ਬਣਾਇਆ ਗਿਆ ਤੇ ਇਸ ਪੂਰੀ ਦੀ ਪੂਰੀ ਕੰਸਟਰਕਸ਼ਨ ਨੂੰ ਕਰਨ ਦੇ ਵਿੱਚ ਪੂਰੇ 283 ਮਿਲੀਅਨ ਡਾਲਰ ਲੱਗੇ ਆ। ਜਨਵਰੀ 2022 ਦੇ ਵਿੱਚ ਸਟਾਰਟ ਹੁੰਦੀ ਆ ਇਹਦਾ ਕੰਸਟਰਕਸ਼ਨ ਦਾ ਕੰਮ ਤੇ ਅਗਲੇ ਸਿਰਫ 3 ਸਾਲਾਂ ਦੇ ਵਿੱਚ ਹੀ ਇੱਕ ਇੰਨੇ ਵੱਡੇ ਪ੍ਰੋਜੈਕਟ ਨੂੰ ਕੰਪਲੀਟ ਕਰ ਲਿਆ ਜਾਂਦਾ। ਹੁਆਜੀਆਂਗ ਗ੍ਰੇਟ ਕੈਨੀਅਨ ਬ੍ਰਿਜ ਦੀ ਪੂਰੀ ਉਚਾਈ ਆਈਫਲ ਟਾਵਰ ਤੋਂ ਦੁੱਗਣੀ ਤੇ ਲੰਡਨ ਦੇ ਟਾਵਰ ਬ੍ਰਿਜ ਤੋਂ 9 ਗੁਣਾ ਵਾ। ਚਾਈਨਾ ਦਾ ਗੁਈਜ਼ਾਓ ਪ੍ਰੋਵਿੰਸ ਪੂਰੀ ਤਰ੍ਹਾਂ ਦੇ ਨਾਲ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਤੇ ਚਾਈਨਾ ਪਿਛਲੇ 2 ਦਹਾਕਿਆਂ ਦੇ ਵਿੱਚ ਤੇ ਇੰਨੇ ਕੁ ਜ਼ਿਆਦਾ ਪੁਲ ਬਣਾ ਚੁੱਕਿਆ ਕਿ ਅੱਜ ਇਸ ਪੂਰੇ ਦੇ ਪੂਰੇ ਏਰੀਏ ਨੂੰ ਵਰਲਡ ਮਿਊਜ਼ੀਅਮ ਆਫ ਬ੍ਰਿਜਸ ਕਿਹਾ ਜਾਂਦਾ ਵਾ। ਇਸ ਬ੍ਰਿਜ ਨੂੰ ਬਣਾਇਆ ਗਿਆ ਦੋ ਸ਼ਹਿਰਾਂ ਲੁਈਜ਼ੀ ਤੇ ਐਨ ਲੌਂਗ ਨੂੰ ਆਪਸ ਦੇ ਵਿੱਚ ਮਿਲਾਉਣ ਦੇ ਲਈ। ਮਿਲੇ ਤਾਂ ਉਹ ਪਹਿਲਾਂ ਹੋਏ ਆ, ਪਰ ਉਹਨਾਂ ਨੂੰ ਇੱਕ ਦੂਸਰੇ ਦੇ ਵਿੱਚ ਜਿਹੜਾ ਟਾਈਮ ਲੱਗਦਾ ਸੀ ਇੱਕ ਪਾਸਿਓਂ ਦੂਸਰੇ ਜਾਣ ਦਾ, ਉਹਨੂੰ ਘੱਟ ਕਰਨ ਦੇ ਲਈ। ਇਸ ਬ੍ਰਿਜ ਦੇ ਬਣਨ ਤੋਂ ਪਹਿਲਾਂ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾਣ ਦਾ ਟਾਈਮ ਪੂਰਾ 2 ਘੰਟੇ ਲੱਗਦਾ ਸੀ, ਜਿਹੜਾ ਹੁਣ ਘਟ ਕੇ ਕਿੰਨਾ ਰਹਿ ਜਾਣਾ ਵਾ? ਸਿਰਫ 2 ਮਿੰਟ ਦਾ। ਪਿਛਲੇ ਕੁਝ ਦਿਨਾਂ ਦੇ ਵਿੱਚ ਸਪੈਸ਼ਲੀ ਪੰਜਾਬ ਦੇ ਵਿੱਚ, ਅਦਰਵਾਈਜ਼ ਤਾਂ ਪੂਰੇ ਇੰਡੀਆ ਦੇ ਵਿੱਚ ਭਿਖਾਰੀਆਂ ਦੀਆਂ ਗੱਲਾਂ ਤੇ ਉਹਨਾਂ ਦੇ ਨਾਲ ਰਿਲੇਟਡ ਨਿਊਜ਼ ਬਹੁਤ ਹੀ ਜ਼ਿਆਦਾ ਪਪੂਲਰ ਹੋਈਆਂ ਨੇ। ਬਹੁਤ ਸਾਰੇ ਲੋਕ ਇਹਨਾਂ ਨੂੰ ਇਹ ਕਹਿੰਦੇ ਆ ਕਿ ਅਸਲ ਦੇ ਵਿੱਚ ਇਹ ਓਨੇ ਗਰੀਬ ਨਹੀਂ ਹੈ ਜਿੰਨੇ ਇਹ ਲੋਕਾਂ ਨੂੰ ਸ਼ੋਅ ਕਰਦੇ ਆ। ਪਰ ਹੁਣ ਅੱਜ ਮੈਂ ਜਿਹੜੀ ਖਬਰ ਤੁਹਾਡੇ ਕੋਲੇ ਲੈ ਕੇ ਆ ਰਿਹਾ, ਉਹਦੇ ਵਿੱਚ ਆਪਾਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਅਮੀਰ ਭਿਖਾਰੀ ਦੀ। ਤੇ ਇਸ ਭਿਖਾਰੀ ਦਾ ਨਾਮ ਆ ਭਾਰਤ ਜੈਨ। ਤੇ ਇਹਦੀ ਵਰਕ ਪਲੇਸ ਕੀ ਆ, ਇਹਦੇ ਕੰਮ ਕਰਨ ਦੀ ਜਗ੍ਹਾ ਕਿਹੜੀ ਆ? ਮੁੰਬਈ ਦਾ ਛਤਰਪਤੀ ਸ਼ਿਵਾਜੀ ਟਰਮੀਨਸ।
ਭਾਰਤ ਜੈਨ ਇੱਕ ਦਿਨ ਦੇ ਵਿੱਚ 10 ਤੋਂ 15 ਘੰਟੇ ਕੰਮ ਕਰਦਾ ਤੇ ਡੇਲੀ ਦੀ ਉਹਦੀ ਕਮਾਈ ਹੈਗੀ ਆ ਤਕਰੀਬਨ 2500 ਰੁਪਈਆ। ਪਰ ਇੱਕ ਚੀਜ਼ ਜਿਹੜੀ ਭਾਰਤ ਜੈਨ ਨੂੰ ਬਾਕੀ ਦੇ ਦੁਨੀਆ ਦੇ ਹੋਰ ਭਿਖਾਰੀਆਂ ਤੋਂ ਡਿਫਰੈਂਟ ਕਰਦੀ ਆ, ਅਲੱਗ ਕਰਦੀ ਆ, ਉਹ ਇਹ ਹੈ, ਜਿੱਥੇ ਬਾਕੀ ਦੇ ਲੋਕ ਇਹ ਸਾਰੀ ਇਕੱਠੇ ਹੋਏ ਪੈਸੇ ਨੂੰ ਅਲੱਗ-ਅਲੱਗ ਚੀਜ਼ਾਂ ਦੇ ਉੱਪਰ ਖਰਚਦੇ ਆ, ਪਰ ਭਾਰਤ ਜੈਨ ਜਿਹੜਾ ਇਹ ਵਾਲਾ ਕੰਮ ਭੀਖ ਮੰਗਣ ਦਾ ਪਿਛਲੇ 40 ਸਾਲਾਂ ਤੋਂ ਕਰ ਰਿਹਾ, ਉਹਨੇ ਆਪਣੇ ਪੈਸੇ ਨੂੰ ਜੋੜ ਕੇ ਰੱਖਿਆ ਤੇ ਉਸ ਤੋਂ ਬਾਅਦ ਕੀਤੀ ਬਹੁਤ ਹੀ ਜ਼ਿਆਦਾ ਵਧੀਆ ਇਨਵੈਸਟਮੈਂਟਸ। ਅੱਜ ਉਹਦੇ ਕੋਲੇ ਮੁੰਬਈ ਦੇ ਪੌਸ਼ ਏਰੀਏ ਦੇ ਵਿੱਚ ਦੋ ਲਗਜ਼ਰੀ ਫਲੈਟ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੇ ਵਿੱਚ ਉਹਦੇ ਬੱਚੇ ਤੇ ਉਹਦੀ ਫੈਮਿਲੀ ਰਹਿ ਰਹੇ ਆ, ਤੇ ਨਾਲ ਦੀ ਨਾਲ ਹੀ ਉਹਦੇ ਇਹ ਦੋਨੇ ਬੱਚੇ ਮੁੰਬਈ ਦੇ ਇੱਕ ਬਹੁਤ ਹੀ ਜ਼ਿਆਦਾ ਮਹਿੰਗੇ ਸਕੂਲ ਦੇ ਵਿੱਚ ਪੜ੍ਹਦੇ ਆ। ਇਸ ਤੋਂ ਇਲਾਵਾ ਭੀਖ ਮੰਗਣ ਦੇ ਉੱਪਰ ਹੋਈ ਕਮਾਈ ਤੋਂ ਭਾਰਤ ਜੈਨ ਨੇ ਤਿੰਨ ਅਲੱਗ-ਅਲੱਗ ਦੁਕਾਨਾਂ ਖਰੀਦੀਆਂ ਤੇ ਉਹਨਾਂ ਦੁਕਾਨਾਂ ਤੋਂ ਇਹਨੂੰ ਮੰਥਲੀ ਰੈਂਟ ਵੀ ਮਿਲ ਰਿਹਾ ਵਾ। ਤੇ ਮੀਡੀਆ ਦੀਆਂ ਅਲੱਗ-ਅਲੱਗ ਰਿਪੋਰਟਸ ਦੇ ਮੁਤਾਬਕ ਭਾਰਤ ਜੈਨ ਪੂਰੀ ਦੁਨੀਆ ਦਾ ਸਭ ਤੋਂ ਜ਼ਿਆਦਾ ਅਮੀਰ ਭਿਖਾਰੀ ਆ। ਭਾਰਤ ਜੈਨ ਦੀ ਮੰਥਲੀ ਇਨਕਮ ਇੰਨੀ ਕੁ ਜ਼ਿਆਦਾ ਵਾ ਕਿ ਕਿਸੇ ਵੀ IT professional the starting salary ਵੀ ਓਨੀ ਜ਼ਿਆਦਾ ਨਹੀਂ ਹੋ ਸਕਦੀ। ਅੱਜ ਦੀ ਆਪਣੀ ਲਾਸਟ ਖਬਰ ਆ ਇੱਕ ਹੋਰ ਭਾਰਤੀ ਦੇ ਨਾਲ ਜੁੜੀ ਹੋਈ, ਤੇ ਇਸ ਭਾਰਤੀ ਨੇ ਵੀ ਭਾਰਤ ਜੈਨ ਦੀ ਤਰ੍ਹਾਂ ਹੀ ਇੱਕ ਵਰਲਡ ਰਿਕਾਰਡ ਬਣਾਇਆ। ਪਰ ਜਿੱਥੇ ਭਾਰਤ ਜੈਨ ਨੇ ਵਰਲਡ ਰਿਕਾਰਡ ਬਣਾਇਆ ਭੀਖ ਮੰਗਣ ਦੇ ਵਿੱਚ, ਇੱਥੇ ਆਪਾਂ ਗੱਲ ਕਰ ਰਹੇ ਹਾਂ ਨੀਰਜ ਚੋਪੜਾ ਹੋਣਾ ਦੀ, ਜੈਵਲਨ ਥਰੋਅਰ ਦੀ। 28 ਅਗਸਤ ਨੂੰ ਸਵਿਟਜ਼ਰਲੈਂਡ ਦੀ ਕੈਪੀਟਲ ਜ਼ੂਰਿਚ ਦੇ ਵਿੱਚ ਸਟੇਡੀਅਮ ਲੈਟਿਸ ਗ੍ਰਿਡ ਦੇ ਵਿੱਚ ਡਾਇਮੰਡ ਲੀਗ ਦਾ ਕੰਪੀਟੀਸ਼ਨ ਹੁੰਦਾ। ਇਹਦੇ ਵਿੱਚ ਨੀਰਜ ਚੋਪੜਾ ਹੋਣਾ ਨੂੰ ਦੂਸਰਾ ਨੰਬਰ ਹਾਸਲ ਹੁੰਦਾ। ਉਹ ਪਹਿਲਾ ਨੰਬਰ ਤਾਂ ਹਾਸਲ ਇੱਥੇ ਨਹੀਂ ਕਰ ਸਕੇ, ਪਰ ਦੂਸਰਾ ਅੰਕ ਹਾਸਲ ਕਰਨ ਦੇ ਉੱਪਰ ਵੀ ਨੀਰਜ ਚੋਪੜਾ ਇੱਕ ਵਰਲਡ ਰਿਕਾਰਡ ਬਣਾਉਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਤੇ ਇਹ ਵਰਲਡ ਰਿਕਾਰਡ ਹੈਗਾ ਕਿਸੇ ਵੀ ਜੈਵਲਨ ਥਰੋਅਰ ਦਾ ਪਹਿਲੇ ਦੋ ਸਥਾਨਾਂ ਦੇ ਉੱਪਰ ਰਹਿਣ ਦਾ ਸਭ ਤੋਂ ਲੰਬੇ ਟਾਈਮ ਦਾ, ਮਤਲਬ ਕਿ ਬਿਨਾਂ ਤੀਸਰੇ ਨੰਬਰ ਦੇ ਉੱਪਰ ਡਿੱਗਣ ਤੋਂ ਕਿੰਨਾ ਲੰਬਾ ਟਾਈਮ ਤੱਕ ਕੋਈ ਇੱਕ ਜੈਵਲਨ ਥਰੋਅਰ ਪਹਿਲੇ ਦੋ ਨੰਬਰਾਂ ਦੇ ਉੱਪਰ ਹੀ ਟਿਕਿਆ ਰਿਹਾ ਵਾ। ਤੇ ਇਹ ਰਿਕਾਰਡ ਉਹਨਾਂ ਦਾ ਸ਼ੁਰੂ ਹੁੰਦਾ ਟੋਕੀਓ ਦੇ ਵਿੱਚ ਓਲੰਪਿਕਸ ਦੇ ਵਿੱਚ ਗੋਲਡ ਮੈਡਲ ਜਿੱਤਣ ਦੇ ਨਾਲ, ਤੇ ਹੁਣ ਤੱਕ ਨੀਰਜ ਚੋਪੜਾ ਨੂੰ ਪੂਰੇ 1483 ਦਿਨ ਹੋ ਚੁੱਕੇ ਆ, ਕਿਸੇ ਵੀ ਇਵੈਂਟ ਦੇ ਵਿੱਚ ਉਹ ਸਿਰਫ ਪਹਿਲੇ ਤੇ ਜਾਂ ਦੂਸਰੇ ਨੰਬਰ ਦੇ ਉੱਪਰ ਹੀ ਆ ਰਹੇ ਆ। ਤੇ ਇਸ ਟਾਈਮ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਅੱਜ ਤੱਕ ਦੇ ਇਤਿਹਾਸ ਦੇ ਜੈਵਲਨ ਥਰੋਅਰ ਹੋਏ ਆ, ਉਹਨਾਂ ਨੇ ਕਿੰਨੀ ਵਾਰ ਪਹਿਲੀਆਂ ਦੋ ਪੋਜੀਸ਼ਨ ਹਾਸਲ ਕੀਤੀਆਂ, ਇਹਦੇ ਵਿੱਚ ਹੁਣ ਨੀਰਜ ਚੋਪੜਾ ਦੂਸਰੇ ਨੰਬਰ ਤੇ ਨੇ। ਪਹਿਲੇ ਨੰਬਰ ਦੇ ਉੱਪਰ ਨੇ ਉਹਨਾਂ ਦੇ ਆਪਣੇ ਨਿੱਜੀ ਕੋਚ ਜੈਨ ਜ਼ਲੈਜ਼ਨੀ, ਜਿਨ੍ਹਾਂ ਨੇ 33 ਵਾਰ ਪਹਿਲੀਆਂ ਦੋ ਪੋਜੀਸ਼ਨ ਹਾਸਲ ਕੀਤੀਆਂ। ਨੀਰਜ ਚੋਪੜਾ ਹਾਲੇ ਤੱਕ 26 ਵਾਰ ਇਹ ਵਾਲਾ ਮੁਕਾਮ ਹਾਸਲ ਕਰ ਚੁੱਕੇ ਆ। ਤੇ ਹੁਣੇ ਜਿਹੜੇ ਐਥਲੀਟ ਦਾ ਉਹਨਾਂ ਨੇ ਰਿਕਾਰਡ ਤੋੜਿਆ, ਉਹ ਨੇ ਸਰਜੀ ਮਾਕਾਰੋਵ, ਤੇ ਉਹ ਨੇ ਇੰਡੀਅਨ ਟੀਮ ਦੇ ਜੈਵਲਿਨ ਥਰੋਅਰ ਦੇ ਕੋਚ। ਤੇ ਇਹ ਸੀਗੀਆਂ ਅੱਜ ਦੀਆਂ ਆਪਣੀਆਂ 7 ਅਜੀਬੋ-ਗਰੀਬ ਖਬਰਾਂ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਪਸੰਦ ਆਈਆਂ ਹੋਣਗੀਆਂ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ 7 ਹੋਰ ਨਵੀਆਂ ਅਜੀਬੋ-ਗਰੀਬ ਘਟਨਾਵਾਂ ਦੇ ਨਾਲ।